ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਬਣਾਵਾਂਗੇ vegetable pulao. ਇਹਦੇ ਵਿੱਚ ਅਸੀਂ ਬਹੁਤ ਸਾਰੀਆਂ ਵੈਜੀਟੇਬਲਸ ਐਡ ਕਰਾਂਗੇ ਜੋ ਕਿ ਇਹਨੂੰ ਹੈਲਦੀ ਬਣਾਉਣਗੀਆਂ ਅਤੇ ਦੇਖਣ ਨੂੰ ਵੀ ਬਹੁਤ ਹੀ ਲਾਜਵਾਬ ਹੋਊਗਾ ਅਤੇ ਖਾਣ ਨੂੰ ਤਾਂ ਓਬਵੀਅਸ ਜਿਹੀ ਗੱਲ ਆ ਵੀ ਹੋਊਗਾ ਹੀ ਹੋਊਗਾ। ਸੋ ਜੇਕਰ ਆਪਾਂ ਨੂੰ ਗਰਮੀਆਂ ਦੇ ਵਿੱਚ ਜ਼ਿਆਦਾ ਚੌਲ ਖਾਈ ਜਾਂਦੇ, ਦੁਪਹਿਰਿਆਂ ਨੂੰ ਜ਼ਿਆਦਾਤਰ ਪੰਜਾਬੀ ਫੈਮਲੀਜ਼ ਨੇ ਜਿਹੜੀਆਂ ਉਹ ਚੌਲ ਖਾਣਾ ਹੀ ਪਸੰਦ ਕਰਦੀਆਂ ਨੇ। ਸੋ ਆਓ ਆਪਾਂ ਇਹਦੀ ਰੈਸਪੀ ਦੇਖਦੇ ਹਾਂ ਕਿਵੇਂ ਬਣਾਉਣਾ ਆ। ਆਪਾਂ ਲਏ ਆ ਚੌਲ, ਉਹ ਆਪਾਂ ਆਪਣੇ ਹਿਸਾਬ ਨਾਲ ਲੈਣਾ ਆ, ਜਿੰਨੇ ਆਪਾਂ ਫੈਮਿਲੀ ਮੈਂਬਰਸ ਆ ਉਸ ਹਿਸਾਬ ਨਾਲ ਗਲਾਸ, ਡੇਢ ਗਲਾਸ। ਉਹ ਤੋਂ ਬਾਅਦ ਆਪਣੇ ਕੋਲ ਪਿਆਜ਼ ਆਪਾਂ ਬਰੀਕ ਚੌਪ ਕਰ ਲਿਆ ਸੀਗਾ, ਫਿਰ ਗਾਜਰ ਕਰ ਲਈ ਸੀਗੀ, ਉਹ ਤੋਂ ਬਾਅਦ ਹਰੀ ਮਿਰਚ, ਫਿਰ ਆਪਾਂ ਲਵਾਂਗੇ ਹਰੀ ਗੋਭੀ, ਮਟਰ, ਪੀਸ ਅਤੇ ਆਪਣੇ ਕੋਲ ਉਹੀ ਧਨੀਏ ਦੀਆਂ ਡੰਡੀਆਂ। ਇਹ ਧਨੀਏ ਦੀਆਂ ਡੰਡੀਆਂ ਮੈਂ ਪਹਿਲਾਂ ਵੀ ਪਿਛਲੀ ਰੈਸਪੀ 'ਚ ਦੱਸਿਆ ਸੀ ਕਿ ਬਹੁਤ ਅਲੱਗ ਟੇਸਟ ਦਿੰਦੀਆਂ ਨੇ। ਸੋ ਇਹ ਆਪਣਾ ਹੈਗਾ ਆ ਧਨੀਆ ਫਰੈਸ਼ ਆ, ਇਹ ਸਾਡੇ ਲੱਗਿਆ ਹੋਇਆ ਹੈ। ਅਸੀਂ ਜਦ ਵੀ ਸਾਨੂੰ ਲੋੜ ਪੈਂਦੀ ਹੈ ਇੱਕ ਸਬਜ਼ੀ ਦੇ ਵਿੱਚ ਵਗੈਰਾ 'ਚ, ਅਸੀਂ ਉਹ ਐਟ the time ਹੀ ਉਹਨੂੰ ਕੱਟ ਕੇ ਆਪਣਾ ਫਰੈਸ਼ ਯੂਜ਼ ਕਰਦੇ ਹਾਂ। ਅਤੇ ਹੁਣ ਆਪਾਂ ਖੜੇ ਮਸਾਲੇ ਵੀ ਲਵਾਂਗੇ। ਆਪਣੇ ਕੋਲ ਹੈਗਾ ਆ ਸੁੱਕਾ ਧਨੀਆ, ਉਹ ਤੋਂ ਬਾਅਦ ਹੈਗਾ ਆ ਜੀਰਾ, ਫਿਰ ਹੈਗਾ ਆਪਣੇ ਕੋਲ ਲੌਂਗ, ਦੋ ਲੌਂਗ ਲਵਾਂਗੇ, ਤੇਜ਼ ਪੱਤਾ ਅਤੇ ਆਪਣੇ ਕੋਲ ਹੈਗੀ ਆ ਦਾਲਚੀਨੀ। ਜਿਹੜੇ ਇਨਗਰੀਡੀਅੰਟਸ ਨੇ, ਖੜੇ ਮਸਾਲੇ ਆ, ਉਹ ਆਪਣੀ ਡਿਸ਼ ਨੂੰ ਜਿਹੜਾ ਆ ਬਹੁਤ ਵਧੀਆ ਟੇਸਟ ਦਿੰਦੇ ਨੇ। ਹੁਣ ਆਪਾਂ ਪਾਇਆ ਰਿਫਾਈਨਡ ਘੀ। ਇਹਦੇ ਵਿੱਚ ਆਪਾਂ ਸਾਰੇ ਜਿਹੜੇ ਮਸਾਲੇ ਆ, ਖੜੇ ਮਸਾਲੇ, ਉਹਨਾਂ ਨੂੰ ਹਲਕਾ ਜਿਹਾ ਡਰਾਈ ਰੋਸਟ ਕਰ ਲਵਾਂਗੇ। ਅਤੇ ਇਹ ਜਿਹੜੀ ਰੈਸਪੀ ਅਸੀਂ ਉਹ ਚੁੱਲ੍ਹੇ 'ਤੇ ਤਿਆਰ ਕਰ ਰਹੇ ਹਾਂ, ਇਹ ਬਿਲਕੁਲ ਹੀ ਦੇਸੀ ਸਟਾਈਲ ਦੇ ਵਿੱਚ, ਤਾਂ ਜੋ ਸਾਡੇ ਜਿਹੜੀ YouTube family ਆ ਉਹਨਾਂ ਨੂੰ ਪਸੰਦ ਆਵੇ। ਹੁਣ ਆਪਾਂ ਨੇ ਇਹਨਾਂ ਨੂੰ ਡਰਾਈ ਰੋਸਟ ਕਰ ਲਿਆ ਸੀਗਾ ਅਤੇ ਹਲਕਾ ਹਲਕਾ ਇਹਦੇ ਵਿੱਚ ਹੁਣ ਅਸੀਂ ਪਿਆਜ਼ ਪਾਤਾ ਏ। ਜਿਹੜਾ ਪਿਆਜ਼ ਉਹ ਆਪਾਂ ਬਰੀਕ ਚੌਪ ਕਰਾਂਗੇ ਲੰਬੇ ਉਹਦੇ ਵਿੱਚ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਚੌਲਾਂ ਦੇ ਵਿੱਚ ਤਾਂ ਫਿਰ ਉਹ ਬਹੁਤ ਵਧੀਆ ਇੱਕ ਲੁੱਕ ਦਿੰਦਾ ਆ। ਬਰੀਕ ਚੌਰਸ ਪੀਸਿਸ ਦੇ ਵਿੱਚ ਨਹੀਂ ਕੱਟ ਕਰਾਂਗੇ। ਹੁਣ ਆਪਾਂ ਇਹਨੂੰ ਵੀ ਥੋੜ੍ਹਾ ਥੋੜ੍ਹਾ ਹਲਕਾ ਬਰਾਊਨ ਕਰ ਲਵਾਂਗੇ। ਫਿਰ ਆਪਾਂ ਇਹਦੇ ਵਿੱਚ ਮਿਰਚ ਪਾ ਤੀ ਆ। ਕਈ ਲੋਕ ਲਾਲ ਮਿਰਚ ਹੁੰਦੀ ਜਿਹੜੀ ਪਾਊਡਰ ਵਾਲੀ, ਉਹ ਯੂਜ਼ ਕਰਦੇ ਆ, ਪਰ ਜਿਹੜੀ ਗ੍ਰੀਨ ਚਿੱਲੀ ਹੁੰਦੀ ਆ ਉਹ ਜ਼ਿਆਦਾ ਮਤਲਬ ਹੈਲਦੀ ਹੁੰਦੀ ਆ, because ਇਹ ਔਰਗੈਨਿਕ ਵੇ ਨਾਲ ਵੀ ਔਰਗੈਨਿਕ ਹੁੰਦੀ ਆ ਅਤੇ ਆਪਾਂ ਇਹਨਾਂ ਨੂੰ ਕਈਆਂ ਦੇ ਘਰੇ ਵੀ ਲੱਗੀ ਹੁੰਦੀ ਆ, ਸੋ ਆਪਾਂ ਜਦੀ ਜਦੀ ਤੋੜ ਕੇ ਯੂਜ਼ ਕਰ ਸਕਦੇ ਹਾਂ। ਫਿਰ ਆਪਾਂ ਪਾਇਆ ਆ ਨਮਕ ਆਪਣੇ ਸਵਾਦ ਅਨੁਸਾਰ।
ਇਹ ਤੋਂ ਬਾਅਦ ਹੁਣ ਅਸੀਂ ਇਹਨੂੰ ਇਹਦੇ ਹਿਲਾਈ ਜਾਵਾਂਗੇ, ਆਂਚ ਥੋੜ੍ਹੀ ਜਿਹੀ ਘੱਟ ਰੱਖਾਂਗੇ ਅਤੇ ਹਲਦੀ ਵੀ ਪਾ ਦੇਵਾਂਗੇ। ਹਲਦੀ ਆਪਾਂ ਪਾ ਵੀ ਸਕਦੇ ਹਾਂ, ਨਹੀਂ ਵੀ ਪਾ ਸਕਦੇ, ਆਪਣੀ ਚੋਇਸ ਹੈ, ਕਿਉਂਕਿ ਕਈ ਲੋਕ ਜ਼ਿਆਦਾਤਰ ਵਾਈਟ ਚੌਲ ਵੀ ਖਾਂਦੇ ਆ, ਹਲਦੀ ਨਹੀਂ ਯੂਜ਼ ਕਰਦੇ। ਅਤੇ ਹੁਣ ਆਪਾਂ ਮਟਰ ਪਾਵਾਂਗੇ, ਬਟ ਸਾਨੂੰ ਵਾਈਟ ਵਾਈਟ ਚੌਲ ਪਸੰਦ ਨਹੀਂ, ਸੋ ਅਸੀਂ ਕਲਰਿੰਗ ਹੀ ਜ਼ਿਆਦਾ ਪ੍ਰੈਫਰ ਕਰਦੇ ਹਾਂ। ਇਹ ਤੋਂ ਬਾਅਦ ਟਮਾਟਰ ਪਾਏ ਆ, ਗੋਭੀ ਪਾਈ ਆ। ਹੁਣ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਪਕਾ ਲਵਾਂਗੇ। ਗੋਭੀ ਸੀਗੀ ਜਿਹੜੀ, ਉਹ ਅਸੀਂ ਬਹੁਤ ਹੀ ਅੱਛੀ ਤਰ੍ਹਾਂ ਧੋ ਕੇ ਆਪਾਂ ਗਰਮ ਪਾਣੀ ਦੇ ਵਿੱਚ ਉਬਾਲ ਕੇ ਹੀ ਉਹਨੂੰ ਯੂਜ਼ ਕਰਨਾ ਆ, ਕਿਉਂਕਿ ਕਈ ਵਾਰ ਇਹਦੇ ਵਿੱਚ ਕੁਛ ਇਨਸੈਕਟਸ ਪਾਏ ਜਾਂਦੇ ਆ। ਅਤੇ ਹੁਣ ਇਹ ਆਪਣੀ ਜਿਹੜੀ ਸਬਜ਼ੀ ਆ, ਉਹ ਥੋੜ੍ਹੀ ਜਿਹੀ ਰੋਸਟ ਹੋ ਗਈ ਸੀ। ਅਤੇ ਇਹ ਤੋਂ ਬਾਅਦ ਆਪਾਂ ਜਿਹੜੇ ਚੌਲ ਸੀਗੇ, ਉਹ ਅੱਛੀ ਤਰ੍ਹਾਂ ਧੋ ਕੇ ਇਹਦੇ ਵਿੱਚ ਪਾ ਦਿੱਤੇ ਨੇ। ਇਹ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਕਰਨਾ ਆ। ਪਹਿਲਾਂ ਆਪਾਂ ਇਹਨੂੰ ਅੱਛੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਜਿਹੜੇ ਚੌਲ ਨੇ ਉਹ ਮਸਾਲੇ ਦੇ ਵਿੱਚ ਮਿਕਸ ਹੋ ਜਾਣ। ਦੇਖੋ ਕਿੰਨਾ ਸੋਹਣਾ ਕਲਰ ਆਇਆ ਏ, wow, green, red, yellow and white. ਇਹ ਬਿਲਕੁਲ ਹੀ ਕਲਰਫੁਲ ਰੇਨਬੋ ਦੀ ਤਰ੍ਹਾਂ ਲੱਗ ਰਿਹਾ ਏ। ਸੋ ਇਹਦੇ ਵਿੱਚ ਆਪਾਂ ਨੇ ਜਿਹੜਾ ਪਾਣੀ ਉਹ ਐਡ ਕਰਤਾ ਏ। ਪਾਣੀ ਐਡ ਕਰਕੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ, ਅੱਛੀ ਤਰ੍ਹਾਂ ਦੇ ਨਾਲ ਇਹ ਪੱਕ ਜੂਗਾ। ਜਿਹੜੀ ਆਪਾਂ ਆਪਣੀ ਅੱਗ ਦੀ ਆਂਚ ਆ, ਉਹ ਆਪਾਂ ਬਿਲਕੁਲ ਹਾਈ ਟੂ ਮੀਡੀਅਮ ਹੀ ਰੱਖਾਂਗੇ, because ਆਪਾਂ ਚੁੱਲ੍ਹੇ 'ਤੇ ਬਣਾ ਰਹੇ ਹਾਂ। ਜੇ ਆਪਾਂ ਲੋ ਟੂ ਮੀਡੀਅਮ ਕਰਤੀ ਤਾਂ ਫਿਰ ਲੋ ਦੇ ਵਿੱਚ ਅੱਗ ਬੁਝ ਜਾਂਦੀ ਆ, ਸੋ ਧੂੰਆਂ ਧੱਖੜ ਹੋ ਜਾਂਦਾ ਹੈ ਅਤੇ ਆਪਣੀ ਜਿਹੜੀ ਚੀਜ਼ ਆ ਉਹ ਬਿਲਕੁਲ ਹੀ ਉਹਦੇ ਵਿੱਚ ਧੂੰਏ ਦੀ ਸਮੈਲ ਆਉਣ ਲੱਗ ਜਾਂਦੀ ਆ। ਸੋ ਆਪਾਂ ਮੀਡੀਅਮ ਟੂ ਹਾਈ ਫਲੇਮ ਰੱਖਾਂਗੇ। ਹੁਣ ਆਪਾਂ ਇਹਨੂੰ ਵਿੱਚ ਨੂੰ ਚੈੱਕ ਕਰ ਲਿਆ ਆ, ਇਹ ਥੋੜ੍ਹੀ ਜਿਹੀ ਇਹਦੇ ਵਿੱਚ ਕਮੀ ਰਹਿ ਗਈ ਆ। ਸੋ ਆਫਟਰ ਫਿਊ ਮਿੰਟਸ ਆਪਾਂ ਇਹਨੂੰ ਫਿਰ ਤੋਂ ਚੈੱਕ ਕਰਿਆ। ਚੈੱਕ ਕਰਨ ਦੀ ਤਾਂ ਲੋੜ ਹੀ ਨਹੀਂ ਪਈ, ਇਹ ਬਣ ਹੀ ਗਿਆ ਏ। ਅਤੇ ਦੇਖੋ, ਵਾਓ, ਮਟਰ ਖਿਲੇ ਖਿਲੇ, ਗਾਜਰਾਂ ਉੱਪਰ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਸੀ। ਹੁਣ ਆਪਾਂ ਨੇ ਇਹਨੂੰ ਪਲੇਟਿੰਗ ਕਰਨੀ ਆ ਚੌਲਾਂ ਦੀ। ਵਾਓ, ਬਹੁਤ ਹੀ ਅੱਛੀ ਮਹਿਕ ਆ ਰਹੀ ਸੀ ਇਹਦੇ ਵਿੱਚੋਂ ਅਤੇ ਸੋ ਡਿਲੀਸ਼ੀਅਸ। ਸਾਨੂੰ ਬਿਲਕੁਲ ਪਸੰਦ ਨਹੀਂ ਆ ਜਿਹੜੇ ਚੌਲ ਹੁੰਦੇ ਆ ਥੋੜ੍ਹੇ ਜਿਹੇ ਡਰਾਈ ਡਰਾਈ ਜਿਹੇ ਰਹਿ ਜਾਂਦੇ ਆ। ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਮਤਲਬ ਇਹਨਾਂ ਨੂੰ ਆਪਾਂ ਵੈਟ ਜਿਹੇ ਹੀ ਰੱਖਿਆ ਆ, ਖੜ੍ਹਵੇਂ ਖੜ੍ਹਵੇਂ ਜਿਹੇ, ਤਾਂ ਜੋ ਮਤਲਬ ਸੁੱਕੇ ਸੁੱਕੇ ਜਿਹੇ ਨਾ ਲੱਗਣ ਖਾਣ ਲਈ। ਅਤੇ ਇਹ ਬਿਲਕੁਲ ਹੀ ਕਲਰਫੁਲ ਰੇਨਬੋ ਤਿਆਰ ਆ। ਸੋ ਮੈਨੂੰ ਤਾਂ ਇੱਦਾਂ ਹੀ ਲੱਗਦਾ ਕਿ ਇਹਨਾਂ ਨੂੰ ਚੌਲਾਂ ਦਾ ਨਾਮ ਘੱਟ ਅਤੇ ਰੇਨਬੋ ਦਾ ਨਾਮ ਜ਼ਿਆਦਾ ਦੇਣਾ ਚਾਹੀਦਾ ਹੈ। ਸੋ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ ਅਤੇ ਆਪਣੇ ਘਰ ਦੇ ਵਿੱਚ ਜ਼ਰੂਰ ਤੁਸੀਂ ਟਰਾਈ ਕਰਿਓ ਇਹਨੂੰ ਵੈਜੀਟੇਬਲ ਪਲਾਓ ਦੇ।
ਅਤੇ ਜਿੱਦਾਂ ਆਪਣੇ ਘਰੇ ਗਰਮੀਆਂ ਦੇ ਵਿੱਚ ਰਿਸ਼ਤੇਦਾਰ ਵਗੈਰਾ ਆ ਜਾਂਦੇ ਆ, ਉਹਨਾਂ ਨੂੰ ਵੀ ਆਪਾਂ ਹਲਕਾ ਫੁਲਕਾ ਨਾਸ਼ਤਾ ਇਹ ਬਣਾ ਕੇ ਤਿਆਰ ਕਰਕੇ ਦੇ ਸਕਦੇ ਹਾਂ। ਚੌਲ ਅਲੱਗ ਹੁੰਦੇ ਆ, ਬਟ vegetable pulao ਨਾਲ ਜ਼ਿਆਦਾ ਵਧੀਆ ਆਪਣੀ ਲੁੱਕ ਬਣਦੀ ਆ। ਸੋ ਇਹ ਆਪਾਂ ਨੂੰ ਬਣਾਉਣਾ ਚਾਹੀਦਾ ਹੈ ਅਤੇ ਜਲਦੀ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you so much.